ਹਰਚਰਨ ਸਿੰਘ ਭੁੱਲਰ ਮਾਮਲੇ ਦੇ ਉੱਤੇ ਗੱਲਬਾਤ ਕਰਨੀ ਲਾਜ਼ਮੀ ਹੈ, ਜ਼ਰੂਰੀ ਹੈ, ਕਿਉਂਕਿ ਜੋ ਸਥਿਤੀ ਬਣੀ, ਸੀਬੀਆਈ ਨੇ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ, ਕਿੰਨਾ ਕੁ ਵਾਜਬ ਸੀ, ਹੋਰ ਕੀ ਕੁਝ ਹੈ ਇਸ ਦੇ ਵਿੱਚ, ਇਸ ਕੇਸ ਦੀ ਡੂੰਘਾਈ, ਹਰਚਰਨ ਸਿੰਘ ਭੁੱਲਰ ਮਾਮਲੇ ਦੀ ਡੂੰਘਾਈ ਜਾਂ ਇਸ ਪੂਰੇ ਕਾਸੇ ਨੂੰ ਲੈ ਕੇ ਪੋਲੀਟੀਕਲ ਸਿਨੈਰੀਓ ਵੀ ਕੀ ਕਹਿੰਦਾ, ਉਹਦੇ ਉੱਤੇ ਵਿਚਾਰ ਕਰਾਂਗੇ। ਮੌਜੂਦ ਆ ਸਰਦਾਰ ਭੁਪਿੰਦਰ ਸਿੰਘ ਹੁਣਾਂ ਦੇ ਨਾਲ ਔਰ ਸਾਡੇ ਨਾਲ ਅੱਜ ਇੱਕ ਹੋਰ ਵਿਸ਼ੇਸ਼ ਸ਼ਖਸੀਅਤ ਮੌਜੂਦ ਹੈ, ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਤੋਂ ਗੁਰਵਿੰਦਰ ਸਿੰਘ ਘੁੰਮਣ ਅੱਜ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਪਹਿਲਾਂ ਭੁਪਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਜੋ ਇਹ ਸਾਰਾ ਕੁਝ ਵਾਪਰਿਆ, ਇੱਕ ਸਵਾਲ ਅਜੇ ਤੱਕ ਕਨਸਟੈਂਟਲੀ ਖੜਦਾ ਪਿਆ ਹੈ ਕਿ ਸੀਬੀਆਈ ਨੇ ਗ੍ਰਿਫਤਾਰ ਕਰ ਲਿਆ, ਅਦਾਲਤ ਵਿੱਚ ਪੇਸ਼ ਕਰ ਲਿਆ, ਪਰ ਉਸ ਦੇ ਬਾਵਜੂਦ ਰਿਮਾਂਡ ਨਹੀਂ ਲਿਆ ਗਿਆ। ਐਡੀ ਵੱਡੀ ਰਿਕੁਆਇਰਮੈਂਟ ਸੀ, ਐਡਾ ਇੰਨਾ ਇੰਨਾ ਕੁਝ ਮਿਲਿਆ ਉੱਥੋਂ, ਸੱਤ ਸਾਢੇ ਸੱਤ ਕਰੋੜ ਰੁਪਈਆ ਘਰੋਂ ਨਗਦੀ ਮਿਲ ਗਿਆ, ਤਾਂ ਵੀ ਰਿਮਾਂਡ ਤੇ ਨਹੀਂ ਚੁੱਕਿਆ ਗਿਆ, ਕਸਟਡੀ 'ਚ ਭੇਜ ਦਿੱਤਾ ਗਿਆ, ਕਿਉਂ?
ਸਤਿ ਸ਼੍ਰੀ ਅਕਾਲ ਜੀ ਜਿੰਨੇ ਸਾਰੇ ਸੁਣ ਰਹੇ। ਇਹ ਸੀਬੀਆਈ ਦੀ ਜਿਹੜੀ ਇਨਵੈਸਟੀਗੇਸ਼ਨ ਆ ਤੇ ਸਾਡੇ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ, ਦੋਵਾਂ ਦੇ ਵਿੱਚ ਸਾਡਾ ਬਹੁਤ ਡਿਫਰੈਂਸ ਹੁੰਦਾ। ਸੀਬੀਆਈ ਨੂੰ ਇੱਕ ਕੰਪਲੇਂਟ ਗਈ ਵੀ ਆਹ ਗੱਲਬਾਤ ਇਹਦੀ ਸਾਰੀ ਜੋ ਜਿਸ ਸੰਬੰਧ ਦੇ ਵਿੱਚ ਚੁੱਕਿਆ ਗਿਆ ਵੀ ਇਸ ਚੀਜ਼ ਦੀ ਆਹ ਗੱਲਬਾਤ ਹੈ ਵੀ ਇਸ ਬੰਦੇ ਨੇ ਸਾਡੇ ਕੋਲ ਰਿਸ਼ਵਤ ਲਈ ਜਾਂ ਰਿਸ਼ਵਤ ਮੰਗੀ ਜਾਂ ਲੈਂਦਾ, ਜੋ ਵੀ ਮੌਕੇ ਤੇ ਉਹਨੂੰ ਰੰਗੇ ਰੈੱਡ ਹੈਂਡਡ ਪਕੜ ਲਿਆ। ਹੁਣ ਪੁਲਿਸ ਨੇ ਜਿਹੜੇ ਸੀਬੀਆਈ ਨੇ ਉਹ ਉਸ ਕੇਸ ਦੇ ਵਿੱਚ ਇਹਨਾਂ ਨੂੰ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਉਹਦੀ ਜੋ ਰਿਕਵਰੀ ਹੋਈ ਉਸ ਵੇਲੇ ਤੁਸੀਂ ਸਾਰਿਆਂ ਨੇ ਮੌਕੇ ਤੇ ਦੇਖੀ, ਜੋ ਉਹਨਾਂ ਨੇ ਹਜੇ ਪੈਸੇ ਦੱਸੇ ਨੇ ਵੀ ਸੱਤ ਕਰੋੜ, ਲਗਜ਼ਰੀ ਗੱਡੀਆਂ, ਘੜੀਆਂ ਤੇ ਹੋਰ ਵੀ ਬਹੁਤ ਕੁਝ ਮਿਲਿਆ, ਜੋ ਸੋਨਾ ਕਿੰਨਾ ਮਿਲਿਆ, ਬਹੁਤ ਕੁਝ ਮਿਲਿਆ। ਮੈਂ ਇਹ ਗੱਲ ਕਹਿਣਾ ਕਿ ਇਹ ਗੱਲਾਂ ਸਾਰੀਆਂ ਜਿਹੜੀਆਂ ਹਜੇ ਫਿਲਹਾਲ ਉਹਨਾਂ ਨੇ ਇੱਥੇ ਕਰਕੇ, ਕਿਉਂਕਿ ਸੀਬੀਆਈ ਨੇ ਫਿਰ ਸੀਬੀਆਈ ਦੀ ਕੋਰਟ ਦੇ ਵਿੱਚ ਹੀ ਇਹਨੂੰ ਪੇਸ਼ ਕੀਤਾ ਹਾਂ, ਕਿਉਂਕਿ ਜਦੋਂ ਵੀ ਸਾਡੇ ਸੀਬੀਆਈ ਨੇ ਕਿਸੇ ਨੂੰ ਅਰੈਸਟ ਕਰਨਾ ਹੈ, ਸੀਬੀਆਈ ਨੇ ਅਰੈਸਟ ਕਰਨਾ, ਜੇ ਸਟੇਟ ਤੋਂ ਕਿਸੇ ਤੋਂ ਕਰਦੇ ਉਹ ਸਟੇਟ ਤੋਂ ਪਰਮਿਸ਼ਨ ਲੈਣੀ ਪੈਣੀ ਸੀ।
ਚੰਡੀਗੜ੍ਹ 'ਚ। ਹਾਂਜੀ ਹੂੰ
ਇਸ ਕਰਕੇ ਉਹਨਾਂ ਨੇ ਚੰਡੀਗੜ੍ਹ ਤੋਂ ਅਰੈਸਟ ਕੀਤਾ ਵੀ ਚੰਡੀਗੜ੍ਹ ਨਾਲ ਡਿਊਟੀ ਕਰਕੇ ਪਰਮਿਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਜੇ ਇਹ ਤਾਂ ਕਰਨਾ ਪਿਆ, ਉਹ ਪਾਰਟੀ ਵੀ ਜਿਹੜੇ ਮਦਈ ਸੀ ਉਹ ਦੱਸਦੇ ਵੀ ਜੇ ਅਸੀਂ ਵਿਜੀਲੈਂਸ ਨੂੰ ਕੰਪਲੇਂਟ ਕਰਦੇ, ਵਿਜੀਲੈਂਸ ਸਾਨੂੰ ਇਨਸਾਫ ਨਹੀਂ ਸੀ ਮਿਲਣਾ।
ਹੂੰ
ਪਹਿਲੀ ਗੱਲ ਤੇ ਸਾਡੀ ਵਿਜੀਲੈਂਸ ਨੇ ਇਨਫੋਰਮੇਸ਼ਨ ਹੀ ਦੇ ਦੇਣੀ ਸਾਨੂੰ, ਉਹ ਬਜਾਏ ਇਸ ਦੇ ਇਹਨਾਂ ਨੂੰ ਚੁੱਕਣ ਦੇ ਉਹ ਬੰਦਾ ਵਿਚਾਰਾ ਅੰਦਰ ਦੇ ਦੇਣਾ ਉਲਟਾ ਕਿਸੇ ਨਾ ਕਿਸੇ ਹੋਰ ਕੇਸ 'ਚ, ਤੇ ਇਨਸਾਫ ਕਿੱਥੋਂ ਮਿਲਣਾ ਸੀ?
ਹੂੰ ਹੂੰ ਹੂੰ
ਮੈਂ ਕਹਿੰਦਾ ਬਹੁਤ ਵਧੀਆ ਕੰਮ ਕੀਤਾ ਇੱਕ ਪੰਜਾਬ ਦੇ ਵਿੱਚ ਸਰਕਾਰ ਦੇ ਹੁੰਦਿਆਂ ਹੋਇਆਂ, ਮੌਕੇ ਦੀ ਸਰਕਾਰ ਦੇ ਹੁੰਦਿਆਂ ਔਰ ਮੌਕੇ ਦੇ ਇੱਕ ਡੀਜੀਪੀ ਸਾਹਿਬ ਦੇ ਹੁੰਦਿਆਂ ਜਨਤਾ ਦਾ ਦੇਖੋ ਸਾਡੀ ਪੁਲਿਸ ਤੋਂ ਕਿੰਨਾ ਵਿਸ਼ਵਾਸ ਉੱਠ ਚੁੱਕਾ।
ਹੂੰ
ਕਿਸੇ ਵੇਲੇ ਪੰਜਾਬ ਦੀ ਪੁਲਿਸ ਦਾ ਨਾਂ ਵਰਲਡ 'ਚ ਚੱਲਦਾ ਸੀ, ਅੱਜ ਜਨਤਾ ਦੀ ਆਵਾਜ਼ ਇਹ ਹੈ ਕਿ ਸਾਡਾ ਪੰਜਾਬ ਦੀ ਪੁਲਿਸ ਤੋਂ ਇਨਸਾਫ ਜਿਹੜਾ ਸਾਡਾ ਉੱਠ ਚੁੱਕਾ ਹੈ ਵਿਸ਼ਵਾਸ।
ਭਰੋਸਾ। ਹੂੰ
ਉਹ ਭਰੋਸਾ ਉੱਠਣ ਦਾ ਕਾਰਨ ਮੇਨ ਇਹੋ ਹੀ ਹੈ ਕਿ ਇੱਕ ਡੀਆਈਜੀ ਨੂੰ ਚੁੱਕਣ ਵਾਸਤੇ ਦੇਖੋ ਸਾਨੂੰ ਕਿੱਥੇ ਜਾਣਾ ਪਿਆ। ਉਸ ਬੰਦੇ ਨੇ ਕਿੰਨੀ ਦੇਰ ਗਿਆਰਾਂ ਤਰੀਕ ਦੀ ਕੰਪਲੇਂਟ ਕੀਤੀ ਉਸ ਬੰਦੇ ਨੂੰ, ਉਹ ਕਿੱਦਾਂ ਪਹੁੰਚਿਆ, ਉਹ ਕੀ ਕੋਈ ਸਲਾਹਕਾਰ ਟੱਕਰਿਆ ਹੋਊਗਾ ਜਿਹੜਾ ਸੀਬੀਆਈ ਤੱਕ ਪਹੁੰਚ ਕੀਤੀ।
ਹੂੰ
ਫਿਰ ਉਸ ਤੋਂ ਬਾਅਦ ਸਾਡੀ ਇਹ ਤਾਂ ਗੱਲ ਨਹੀਂ ਵੀ ਸੀਬੀਆਈ ਨੂੰ ਮੈਂ ਦਰਖਾਸਤ ਦੇ ਦਿੱਤੀ ਤੇ ਉਹਨਾਂ ਨੇ ਉਸੇ ਬੰਦਾ ਬੰਦਾ ਚੱਕ ਲਿਆ। ਉਹਨਾਂ ਨੇ ਪ੍ਰੋਪਰ ਇਸ ਚੀਜ਼ ਦੀ ਇਨਕੁਆਇਰੀ ਕੀਤੀ ਹੋਏਗੀ ਕਿ ਕੀ ਵਾਕਈ ਕੰਪਲੇਨੈਂਟ ਸਹੀ ਹੈ, ਕੰਪਲੇਂਟ ਸਹੀ ਕਰਦਾ, ਕਿਉਂਕਿ ਉਹ ਸਾਹਮਣੇ ਤੋਂ ਉਹਦੇ ਦੱਸਣਾ ਉਹਨਾਂ ਕੰਪਲੇਂਟ ਲਾ ਲਈ, ਉਸ ਤੋਂ ਬਾਅਦ ਸੀਕ੍ਰੇਟ ਇਨਕੁਆਇਰੀ ਕੀਤੀ ਹੋਏਗੀ, ਸੀਨੀਅਰ ਅਫਸਰਾਂ ਨੇ ਨੋਟਿਸ 'ਚ ਲਿਆ ਕੇ ਇਨਕੁਆਇਰੀ ਕੀਤੀ ਹੋਵੇ, ਫੇਰ ਉਹਨਾਂ ਨੂੰ ਸੱਚ ਦਿਸਦਾ ਹੋਇਆ।
ਹੂੰ
ਸੱਚ ਦਿਸਣ ਤੋਂ ਬਾਅਦ ਇਸ ਬੰਦੇ ਨੂੰ ਫੇਰ ਉਹਨਾਂ ਨੇ ਫੜਿਆ, ਉਹ ਰੈੱਡ ਰੈੱਡ ਹੈਂਡਡ ਫੜਿਆ ਗਿਆ।
ਹੂੰ
ਹੁਣ ਗੱਲ ਇਹ ਚੱਲਦੀ ਇੱਥੋਂ ਕਿ ਇਸ ਬੰਦੇ ਦਾ ਪਿਛਲਾ ਕਰੈਕਟਰ ਕੀ ਸੀ, ਇਹਦੇ ਬਾਰੇ ਤੁਹਾਨੂੰ ਮੈਂ ਡੀਪਲੀ ਬਿਆਨ ਕਰਦਾ। ਇਹ ਇੱਕ ਸਾਡੇ ਮਹਿਲ ਸਿੰਘ ਭੁੱਲਰ ਡੀਜੀਪੀ ਰਿਟਾਇਰ ਹੋਏ, ਉਹਨਾਂ ਦਾ ਬੇਟਾ ਸੀ ਹਰਚਰਨ ਸਿੰਘ ਭੁੱਲਰ।
ਹੂੰ ਹੂੰ
ਇਹ ਤਿਰਾਨਵੇਂ ਦੇ ਵਿੱਚ ਸਰਦਾਰ ਬੇਅੰਤ ਸਿੰਘ ਜੀ ਦੀ ਸਰਕਾਰ ਸੀ, ਉਸ ਵੇਲੇ ਇਹ ਪ੍ਰਾਇਓਰਟੀ ਤੇ ਭਰਤੀ ਕੀਤਾ ਗਿਆ।
ਹੂੰ
ਮੈਂ ਜਿੰਨੇ ਵੀ ਮੇਰੇ ਸੱਜਣ ਭੈਣ ਭਰਾ, ਪ੍ਰੈਸ ਰਿਪੋਰਟਰ ਜਾਂ ਜਿਹੜੇ ਵੀ ਡਿਪਾਰਟਮੈਂਟ ਦੇ ਜਾਂ ਸਰਕਾਰ ਸੁਣਦੀ ਹੋਵੇ, ਮੈਂ ਉਹਨਾਂ ਕੋਲੋਂ ਇੱਕ ਸਵਾਲ ਦਾ ਜਵਾਬ ਪੁੱਛਦਾ ਕਿ ਮੈਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਸਵਾਲ ਦਾ ਕਿ ਇਸ ਬੰਦੇ ਨੂੰ ਪ੍ਰਾਇਓਰਟੀ ਤੇ ਕਿਉਂ ਭਰਤੀ ਕੀਤਾ? ਇਹ ਕੀ ਇਹੋ ਹੀ ਸਿਰੇ ਦਾ ਕਰਪਟ ਬੰਦਾ ਰਹਿ ਗਿਆ ਸੀ ਪ੍ਰਾਇਓਰਟੀ ਤੇ ਕਰਨ? ਪਹਿਲਾਂ ਜੇ ਗੱਲ ਪ੍ਰਾਇਓਰਟੀ ਦਾ ਮੈਨੂੰ ਡੈਫੀਨੇਸ਼ਨ ਦਿੱਤੀ ਜਾਵੇ, ਪ੍ਰਾਇਓਰਟੀ ਇਹਨੂੰ ਕਿਸ ਚੀਜ਼ ਦੀ ਪ੍ਰਾਇਓਰਟੀ ਦਿੱਤੀ ਗਈ?
ਨਹੀਂ, ਪ੍ਰਾਇਓਰਟੀ ਸੀ ਕਿ ਤਰਸ ਦੇ ਆਧਾਰ ਤੇ? ਇਹ ਵੀ ਕਿਤੇ ਨਾ ਕਿਤੇ ਸੁਣਨ ਨੂੰ ਮਿਲ ਰਿਹਾ, ਕਹਿੰਦੇ ਤਰਸ ਵਾਸਤੇ ਵੀ ਚੱਕ ਲਿਆ ਇਹਨੂੰ।
ਚਲੋ ਤਰਸ ਤੁਹਾਡੀ ਤਾਂ ਗੱਲ ਮੰਨ ਲੈਂਦੇ, ਤਰਸ ਦੇ ਆਧਾਰ ਤੇ ਇਹਦੇ ਤੇ ਕਾਹਦਾ ਤਰਸ ਕੀਤਾ ਗਿਆ ਸੀ?
ਹੂੰ
ਇਹ ਦੱਸਿਆ ਜਾਵੇ ਵੀ ਇਹਦੇ ਤੇ ਕਾਹਦਾ ਤਰਸ ਕੀਤਾ ਗਿਆ ਸੀ ਕਿ ਇਹਨੇ ਕਿੱਡਾ ਕੁ ਵੱਡਾ ਉਸ ਵੇਲੇ ਕੋਈ ਰਿਕਵਰੀ ਬਹੁਤ ਵੱਡੀ ਕਰਾਈ ਜਿਹੜਾ ਇੱਥੇ ਤਰਸ ਕੀਤਾ ਗਿਆ।
ਹੂੰ
ਆਮ ਕਰਕੇ ਇੱਕ ਗ੍ਰੈਜੂਏਟ ਬੰਦਾ ਜੇ ਕਿਤੇ ਤਰਸ ਦੇ ਆਧਾਰ ਤੇ ਵੀ ਭਰਤੀ ਕਰਨਾ ਪਵੇ, ਜਾਂ ਉਹ ਕਾਂਸਟੇਬਲ ਭਰਤੀ ਕੀਤਾ ਜਾਂਦਾ ਜਾਂ ਉਹ ਥਾਣੇਦਾਰ ਭਰਤੀ ਕੀਤਾ ਜਾਂਦਾ।
ਹੂੰ ਹੂੰ
ਸਾਡੇ ਹੁਣ ਵੀ ਮਹਿਕਮੇ ਦੇ ਵਿੱਚ ਅਫਸਰ ਹੈਗੇ ਨੇ ਭਰਤੀ ਇਹੋ ਜਿਹੇ ਜਿਹੜੇ, ਚਲੋ ਉਸ ਵੇਲੇ ਮੈਂ ਵੀ ਖੁਦ ਮੇਰੇ ਨਾਲ ਬੰਦੇ ਸੀ ਇੱਕ ਦੋ ਜਿਹੜੇ ਰਿਟਾਇਰ ਹੋ ਚੁੱਕੇ, ਕੁਝ ਇਸ ਵੇਲੇ ਵੀ ਔਨ ਡਿਊਟੀ ਨੇ, ਜਿਹੜੇ ਤਰਸ ਦੇ ਆਧਾਰ ਤੇ ਭਰਤੀ ਕੀਤੇ ਗਏ ਸੀ।
ਹੂੰ ਹੂੰ
ਐਜ ਉਦੋਂ ਭਰਤੀ ਏਐਸਆਈ ਦੀ ਹੁੰਦੀ ਸੀ, ਹੁਣ ਭਰਤੀ ਸਬ ਇੰਸਪੈਕਟਰ ਦੀ ਹੋ ਗਈ।
ਹੂੰ
ਪਹਿਲੀ ਗੱਲ ਤੇ ਸਰਕਾਰ ਦੀ ਆਪਾਂ ਕਹਾਂਗਾ ਕਿ ਬਹੁਤ ਵੱਡੀ ਸਪੋਰਟ ਸੀ ਇਹਨਾਂ ਬੰਦਿਆਂ ਨੂੰ।
ਹੂੰ
ਜੇ ਸਪੋਰਟ ਨਾ ਹੁੰਦੀ ਅੱਜ ਤੱਕ ਕੋਈ ਆਪੋਜੀਸ਼ਨ ਪਾਰਟੀ ਵਾਲਾ ਇੱਕ ਵੀ ਬੰਦਾ ਬੋਲਿਆ
ਨਹੀਂ। ਉਸ ਵੇਲੇ ਫਿਰ ਇਹ ਮੰਨ ਲਈਏ ਕਿ ਇਹਨਾਂ ਦੇ ਫਾਦਰ ਕਰਕੇ, ਕਿਉਂਕਿ ਉਹ ਡੀਜੀਪੀ ਸੀ, ਉਹਨਾਂ ਨੂੰ ਸੈਟੀਸਫਾਈ ਕਰਨ ਵਾਸਤੇ ਕੀਤਾ ਇਹ।
ਨਹੀਂ? ਉਦੋਂ ਉਦੋਂ ਉਹ ਡੀਜੀਪੀ ਨਹੀਂ ਸੀ ਲੱਗਾ, ਉਦੋਂ ਉਹ ਡੀਆਈਜੀ ਸੀ, ਤਿਰਾਨਵੇਂ ਦੀ ਗੱਲ ਹੈ।
ਹੂੰ ਠੀਕ ਹੈ।
ਉਦੋਂ ਭਰਤੀ ਕੀਤਾ ਗਿਆ ਸੀ, ਉਦੋਂ ਸਰਕਾਰ ਸੀ, ਸਰਕਾਰ ਨੇ ਇੱਕ ਉਹ ਮਾਹੌਲ ਬੜਾ ਖਰਾਬ ਸੀ, ਸਰਕਾਰ ਕੋਲ ਇਹਨਾਂ ਨੇ ਅਪਰੋਚ ਕੀਤਾ ਕਿਹਾ ਹੋਣਾ, ਕਿਉਂਕਿ ਡੀਆਈਜੀ ਦੀ ਫਿਰ ਉਦੋਂ ਮੁੱਖ ਮੰਤਰੀ ਸਾਹਿਬ ਨੇ ਇਹੋ ਮੰਨ ਲਈ ਹੋਣੀ ਵੀ ਬੇਟਾ ਇਹਦਾ ਚਲੋ ਰੱਖ ਲਿਆ।
ਅੱਛਾ, ਮੈਂ ਕਿਸੇ ਨਾਲ ਬੈਠਾ ਸੀ ਹੁਣੇ ਹੀ ਤੁਹਾਨੂੰ ਮਿਲਣ ਤੋਂ ਪਹਿਲਾਂ, ਅਸੀਂ ਗੱਲਬਾਤ ਕਰ ਰਹੇ ਸੀ ਇਸੇ ਮਾਮਲੇ ਉੱਤੇ। ਕਹਿੰਦੇ ਉਸ ਉਹ ਦੌਰ ਇਦਾਂ ਦਾ ਸੀ, ਕਹਿੰਦੇ ਐਂ ਹੀ ਰੱਖ ਲੈਂਦੇ ਸੀ, ਅਜਾਈਂ ਰੱਖ ਲੈਂਦੇ ਸੀ, ਕੋਈ ਵੀ ਆਂਦਾ ਕਿਹਨੂੰ ਥਾਣੇਦਾਰ ਬਣਾਤਾ, ਕਿਹਨੂੰ ਕੁਝ ਬਣਾਤਾ, ਪਰ ਡੀਐਸਪੀ ਬਣਾਉਣਾ ਬੜੀ ਵੱਡੀ ਗੱਲ ਹੁੰਦੀ ਹੈ।
ਮੈਂ ਕਿਹਾ ਜੀ ਡੀਐਸਪੀ ਤੋਂ ਗਾਂਹ, ਮਤਲਬ ਡੀਐਸਪੀ ਬਣਾਤਾ, ਸਮਝ ਲਓ ਇੱਕ ਆਈਪੀਐਸ ਬਣਾ ਲਿਆ ਡੀਐਸਪੀ ਜਿਹੜਾ ਭਰਤੀ ਕਰ ਰਿਹਾ, ਇੱਕ ਪੰਜਾਬ ਦੇ ਵਿੱਚ ਹੁਣ ਸਿਵਲ ਸਰਵਿਸ ਜਿਹੜਾ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਜਿਹੜਾ ਕਿ ਆਪਣਾ ਪੰਜਾਬ ਦਾ ਕੇਡਰ ਹੈ, ਉਹ ਉਹਦੇ ਮੁਤਾਬਕ ਆਪਾਂ ਡਾਇਰੈਕਟ ਇਹਨੂੰ ਡੀਐਸਪੀ ਰੱਖਣਾ ਜਾਂ ਜਿੱਦਾਂ ਤਹਿਸੀਲਦਾਰ ਰੱਖਣੇ, ਪੀਸੀਆਰ ਜਿੱਦਾਂ ਰੱਖਣੇ, ਇਹ ਸਾਰੇ ਇਕੁਇਵਲੈਂਟ ਨੇ, ਇੱਕੋ ਗੱਲ।
ਹੂੰ
ਤੇ ਉਹਦੇ ਵਿੱਚ ਅੱਜ ਕੱਲ੍ਹ ਟੈਸਟ ਦੇ ਕੇ ਫਿਰ ਰੱਖਿਆ ਜਾਂਦਾ ਹੈ ਡੀਐਸਪੀ, ਉਹ ਵੀ ਜਿਹੜੀ ਪੰਜਾਬ ਦੀ ਕਰੀਮ ਹੈ ਜਿਹਨੂੰ ਆਪਾਂ ਕਹਿ ਦਈਏ, ਉਹ ਇਸ ਦੇ ਵਿੱਚ ਆਉਂਦਾ ਨੇ।
ਹੂੰ
ਕਿਉਂਕਿ ਪਹਿਲਾਂ ਪ੍ਰੀਲਿਮਿਨਰੀ ਟੈਸਟ ਹੁੰਦਾ ਹੈ, ਟੈਸਟ ਕਲੀਅਰ ਹੋਏਗਾ, ਫਿਰ ਮੇਨ ਹੋਏਗਾ, ਫਿਰ ਬੜਾ ਉਹਦਾ ਤੁਹਾਨੂੰ ਸਾਰਿਆਂ ਨੂੰ ਪ੍ਰੋਸੀਜਰ ਦਾ ਪਤਾ ਹੀ ਹੋਊਗਾ।
ਨਹੀਂ, ਮਤਲਬ ਤੁਹਾਡੇ ਕਹਿਣ ਦਾ ਮਤਲਬ ਇਸ ਨੇ ਕੋਈ ਟੈਸਟ ਨਹੀਂ ਦਿੱਤਾ, ਕੋਈ ਔਨ ਰਿਕਾਰਡ ਕੁਝ ਵੀ ਨਹੀਂ ਹੈਗਾ ਇਹਦਾ।
ਕੁਛ ਵੀ ਨਹੀਂ ਹੈਗਾ ਜੀ ਔਨ ਰਿਕਾਰਡ ਇਹਨਾਂ ਦਾ।
ਹੂੰ
ਇਹ ਡੀਐਸਪੀ ਦੇ ਸਟਾਰ ਲੱਗ ਗਏ।
ਹੂੰ
ਉਹ ਡੀਐਸਪੀ ਬਣਨ ਤੋਂ ਬਾਅਦ ਇਸ ਬੰਦੇ ਨੇ ਆਪਣੇ ਰੈਂਕ ਦੀ ਪੂਰੀ ਦੁਰਵਰਤੋਂ ਕੀਤੀ, ਜਿੰਨੀ ਕੀ ਕਰ ਸਕਦੇ, ਨਿਹਾਇਤ ਹੀ ਨਿੰਦਰਯੋਗ ਜੋ ਕੀਤੀ ਹੈ।
ਹੂੰ ਹੂੰ ਹੂੰ
ਔਰ ਉਸ ਤੋਂ ਦੌਰਾਨ ਬਾਅਦ ਇਹਨਾਂ ਨੇ ਦੋਹਾਂ ਭਰਾਵਾਂ ਦੇ ਕੋਲੋਂ ਇੱਕ ਮਰਡਰ ਵੀ ਹੋਇਆ ਸੀ।
ਅੱਛਾ।
ਟਰੱਕ ਦਾ ਕੋਈ ਡਰਾਈਵਰ ਸੀ, ਜਾ ਰਹੇ ਸੀ, ਇਹਨਾਂ ਨੇ ਟਰੱਕ ਦੇ ਡਰਾਈਵਰ ਨਾਲ ਕੋਈ ਗੱਡੀ ਦੀ ਪਾਸ ਕਰਨ ਦੇ ਰੌਲੇ ਰੱਪੇ 'ਚ ਉਹ ਮਰਡਰ ਵੀ ਹੋਇਆ ਸੀ ਉਸ ਵੇਲੇ, ਜਿਹਦਾ ਕਿ ਮੈਂ ਕੱਲ ਵੀ ਦੱਸ ਚੁੱਕਾ, ਮੈਂ ਉਦੋਂ ਦੱਸਿਆ ਨਹੀਂ, ਮੈਂ ਗੱਲ ਗੋਲ ਜੀ ਕਰਕੇ ਦੱਸਿਆ ਹੀ ਵੀ ਹੋਇਆ।
ਹੂੰ
ਉਦੋਂ ਵੀ ਇਹਨਾਂ ਨੇ ਮਾਰਤਾ ਸੀ ਕੋਈ ਟਰੱਕ ਡਰਾਈਵਰ, ਔਰ ਉਸ ਸੰਬੰਧ ਦੇ ਵਿੱਚ ਫਿਰ ਇਹ ਡਿਸਮਿਸ ਵੀ ਹੋਇਆ ਸੀ।
ਹੂੰ ਅੱਛਾ।
ਤਿੰਨ ਸੌ ਗਿਆਰਾਂ ਲਾ ਕੇ, ਜਿਹੜੀ ਹੁਣ ਤੇ ਆ ਤਿੰਨ ਸੌ ਗਿਆਰਾਂ ਇਹ ਤੇ ਲੱਗਣੀ ਚਾਹੀਦੀ ਹੈ।
ਹੂੰ
ਮੈਂ ਡੀਜੀਪੀ ਸਾਹਿਬ ਨੂੰ ਸਵਾਲ ਕਰਦਾ, ਸਾਡੇ ਤੇ ਐਫ ਆਈ ਆਰ ਦਰਜ ਹੋਈ, ਸਾਡੇ ਤੇ ਤਿੰਨ ਸੌ ਗਿਆਰਾਂ ਲਾ ਕੇ ਮਿੰਟ 'ਚ ਸਾਨੂੰ ਡਿਸਮਿਸ ਕਰ ਦਿੱਤਾ।
ਹੂੰ
ਕੋਈ ਮੁਲਾਜ਼ਮ ਤੇ ਪਰਚਾ ਹੋ ਜਾਏ, ਡਿਸਮਿਸ ਕਰ ਦਿੰਦੇ ਹੋ।
ਹੂੰ
ਜਲੰਧਰ ਦੇ ਵਿੱਚ ਕਈ ਥਾਣੇਦਾਰਾਂ ਦੇ ਪਰਚਾ ਤਿੰਨ ਸੌ ਗਿਆਰਾਂ ਡਿਸਮਿਸ।
ਹੂੰ
ਕੀ ਇਹ ਤੁਹਾਡਾ ਕਮਾਊ ਪੁੱਤ ਸੀ?
ਹੂੰ
ਮੈਂ ਡੀਜੀਪੀ ਸਾਹਿਬ ਨੂੰ ਸਵਾਲ ਕਰਦਾ, ਡੀਜੀਪੀ ਸਾਹਿਬ ਦਾ ਹੁਣ ਕਿਉਂ ਨਹੀਂ ਬਿਆਨ ਆਇਆ?
ਹੂੰ
ਹੁਣ ਕਿਉਂ ਨਹੀਂ ਬਿਆਨ ਆਇਆ? ਹੁਣ ਮੈਨੂੰ ਡੀਜੀਪੀ ਸਾਹਿਬ ਜੀ ਇਸ ਗੱਲ ਦਾ ਜਵਾਬ ਦਿੱਤਾ ਜਾਵੇ ਕਿ ਜਿੰਨੇ ਆਈਪੀਐਸ ਤੁਹਾਡੇ ਕੋਲ ਇਸ ਵੇਲੇ ਫਸੇ ਨੇ, ਜਿਨ੍ਹਾਂ ਦੇ ਕੇਸ ਦਰਜ ਨੇ, ਸਾਨੂੰ ਤਾਂ ਤੁਸੀਂ ਇੱਕ ਦਿਨ ਇੱਕ ਇੰਟਰਵਿਊ 'ਚ ਕਹਿ ਦਿੱਤਾ ਸੀ ਕਿ ਇਹ ਬਲੈਕ ਸ਼ੀਪ ਨੇ ਜੀ, ਇਹਨਾਂ ਨੇ ਜਿਹੜੀਆਂ ਡਿਸਮਿਸ ਕੀਤੇ ਨੇ।
ਹੂੰ ਹੂੰ
ਮੈਂ ਡੀਜੀਪੀ ਸਾਹਿਬ ਨੂੰ ਪੁੱਛਣਾ, ਇਹ ਤੁਹਾਨੂੰ ਕਮਾਈ ਕਰਕੇ ਦੇਣ ਵਾਲੇ ਅਫਸਰ ਨੇ, ਤਾਂ ਹੀ ਇਹਨਾਂ ਨੂੰ ਕੋਈ ਸ਼ੀਪ ਦਾ ਤੁਸੀਂ ਨਾਂ ਨਹੀਂ ਦਿੱਤਾ।
ਹੂੰ
ਸਾਡੇ ਮੁਲਾਜ਼ਮਾਂ ਨੂੰ ਡਿਸਮਿਸ, ਥੱਲੇ ਵਾਲੇ ਮੁਲਾਜ਼ਮਾਂ ਨੂੰ ਕੋਈ ਡਿਸਮਿਸ ਹੋ ਜੇ, ਉਹਨਾਂ ਨੂੰ ਤੁਸੀਂ ਬਲੈਕ ਸ਼ੀਪ ਕਹਿਤਾ। ਹੁਣ ਇਹਨਾਂ ਨੂੰ ਕੀ ਕਹਿੰਦੇ? ਇਹਨਾਂ ਨੂੰ ਤੁਹਾਡੇ ਹੁਣ ਮੈਂ ਕੀ ਮਾੜਾ ਲਫ਼ਜ਼ ਕਰਾਂ, ਇਹ ਤੁਹਾਡੇ ਪਾਲਤੂ, ਅੱਗੇ ਲਫ਼ਜ਼ ਮੈਂ ਨਹੀਂ ਕਹਿੰਦਾ ਵੀ ਉਹਨਾਂ ਦੇ ਵਿੱਚ ਆ ਜਾਂਦੇ ਨੇ।
ਹੂੰ
ਤੁਸੀਂ ਪੰਜਾਬ ਦੇ ਵਿੱਚ ਜਾਂ ਸੰਵਿਧਾਨ ਦੇ ਵਿੱਚ ਆ ਜਾਈਏ ਜਾਂ ਪੁਲਿਸ ਰੂਲ ਦੇ ਵਿੱਚ ਆ ਜਾਈਏ, ਜੇ ਸੰਵਿਧਾਨ ਪੰਜਾਬ, ਸੰਵਿਧਾਨ ਸਾਡੇ ਮੁਲਕ ਦਾ ਇੱਕ ਹੈ, ਪੁਲਿਸ ਰੂਲ ਇੱਕ ਹੈ। ਮੈਂ ਅੱਗੇ ਕੱਲ ਵੀ ਗੱਲ ਇਹ ਗੱਲ ਕੀ ਵੀ ਸਾਰਾ ਕੁਝ ਜਦ ਇੱਕ ਹੈ ਤੇ ਫਿਰ ਨਿਗਾਹ ਦੋ ਨਾਲ ਕਿਉਂ ਦੇਖਿਆ ਜਾਂਦਾ ਹੈ? ਇਹ ਕਿਉਂ ਹੁੰਦਾ ਸਾਡੇ ਪੰਜਾਬ ਨਾਲ ਧੱਕਾ? ਮੈਂ ਭਗਵੰਤ ਮਾਨ ਜੀ ਨੂੰ ਪੁੱਛਣਾ, ਭਗਵੰਤ ਮਾਨ ਜੀ ਇਹ ਕਿਉਂ ਧੱਕਾ ਹੁੰਦਾ? ਇਸ ਗੱਲ ਦਾ ਵੀ ਦੱਸਿਆ ਜਾਵੇ ਜਨਤਾ ਨੂੰ ਔਰ ਇਹ ਕਲੀਅਰ ਕੀਤਾ ਜਾਵੇ ਜਨਤਾ ਕਿਉਂ ਹਰਾਸ ਹੋ ਰਹੀ ਹੈ।
ਹੂੰ
ਇਹੋ ਜਿਹੇ ਜਿਹੜੇ ਕਰਪਟ ਬੰਦੇ ਤੁਸੀਂ ਹਮੇਸ਼ਾ ਹੀ ਦੇਖੋ ਸੀਟਾਂ ਤੇ ਲਾਏ ਨੇ, ਇਹ ਇਸੇ ਕਰਕੇ ਲਾਏ ਗਏ ਨੇ ਕਿ ਇਹ ਤੁਹਾਨੂੰ ਕਮਾਈ ਕਰਕੇ ਲਿਆ ਕੇ ਦੇਣ। ਬੈਗ ਭਰੇ ਨੋਟਾਂ ਦੇ ਦੇਖੋ ਕਿਸੇ ਅਫਸਰ ਦੇ ਘਰੋਂ ਮਿਲਣਾ ਕੋਈ ਛੋਟੀ ਮੋਟੀ ਗੱਲ ਨਹੀਂ।
ਸ਼ਰਾਬ ਦਾ ਤਕਰੀਬਨ ਅੱਧੇ ਟਰੱਕ ਦੇ ਕਰੀਬ ਸ਼ਰਾਬ ਮਿਲਣੀ ਕੋਈ ਛੋਟੀ ਮੋਟੀ ਗੱਲ ਨਹੀਂ।
ਹੂੰ
ਫਿਰ ਇੰਪੋਰਟਡ ਕਾਰਾਂ ਮਿਲਣੀਆਂ, ਇੰਪੋਰਟਡ ਘੜੀਆਂ ਮਿਲਣੀਆਂ, ਐਡੀਆਂ ਮਹਿੰਗੀਆਂ ਘੜੀਆਂ ਮਿਲਣੀਆਂ ਤੇ ਸੋਨਾ ਦੇਖੋ ਕਿੰਨਾ ਹੈ।
ਹੂੰ
ਹਜੇ ਤੇ ਤਫਤੀਸ਼ ਹਜੇ ਜਾਰੀ ਹੈ। ਇਹ ਤੇ ਸਿਰਫ ਇੱਕ ਗੱਲ ਇਹ ਗੱਲ ਕੀਤੀ ਵੀ ਜੁਡੀਸ਼ੀਅਲ ਇਹਨਾਂ ਨੂੰ ਤਾਂ ਭੇਜਿਆ ਕਿ ਸਾਡੇ ਵੱਲੋਂ ਇਹਨੂੰ ਸਾਂਭਣਾ ਬੰਦ ਹੋਏ, ਅਗਲੀ ਤਫਤੀਸ਼ ਤਾਂ ਆਪਾਂ ਜਾਰੀ ਰੱਖੀਏ।
ਗੋਤਰਾ ਸਾਹਿਬ, ਇੱਕ ਗੱਲ ਹੈ, ਮੈਂ ਕੱਲ ਵੀ ਕਿਸੇ ਆਰਟੀਕਲ 'ਚ ਪੜ੍ਹ ਰਿਹਾ ਸੀ, ਕਹਿੰਦੇ ਕਿ ਜੇ ਇਹਨਾਂ ਦੀ ਆਮਦਨ ਦਾ ਵੇਰਵਾ ਦੇਖੀਏ, ਇਹਨਾਂ ਨੂੰ ਮਹੀਨੇ ਦੇ ਹਿਸਾਬ ਨਾਲ ਸ਼ਾਇਦ ਢਾਈ ਲੱਖ ਰੁਪਈਆ ਮਹੀਨਾ ਇਹਨਾਂ ਦੀ ਤਨਖਾਹ ਹੋਵੇਗੀ, ਪਰ ਉਸ ਦੇ ਹਿਸਾਬ ਨਾਲ ਜਿੰਨਾ ਪੈਸਾ ਰਿਕਵਰ ਹੋਇਆ, ਜੋ ਚੀਜ਼ਾਂ ਰਿਕਵਰ ਹੋਈਆਂ, ਜੋ ਲਗਜ਼ਰੀ ਲਾਈਫਸਟਾਈਲ ਹੈਗਾ, ਉਹ ਕਹਿੰਦੇ ਮੇਲ ਨਹੀਂ ਖਾਂਦਾ ਪਿਆ। ਮਤਲਬ ਫਿਰ ਕਿੱਥੇ ਕਿੱਥੇ ਖੜਾ ਕੇ ਦੇਖੀਏ ਫਿਰ ਇਹ ਸਾਰੀ ਗੱਲ?
ਮੈਂ ਡੀਜੀਪੀ ਸਾਹਿਬ ਕੋਲੋਂ ਕਹਿਣਾ, ਮੈਂ ਸਰਕਾਰ ਕੋਲੋਂ, ਮੈਂ ਮੌਕੇ ਤੇ ਜਿਹੜੇ ਅਫਸਰਾਂ ਨੇ ਇਹਨਾਂ ਨੂੰ ਅਰੈਸਟ ਕੀਤਾ, ਮੈਂ ਉਹਨਾਂ ਕੋਲੋਂ ਵੀ ਇੱਕ ਮੰਗ ਕਰਦਾ ਕਿ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਪਰਚਾ, ਜੇ ਇੱਕ ਸਾਡੇ, ਮੈਂ ਉਹ ਗੱਲ ਉੱਥੇ ਆ ਗਈ ਨਾ, ਜੇ ਸੰਵਿਧਾਨ ਇੱਕ ਹੈ, ਪੁਲਿਸ ਰੂਲ ਇੱਕ ਹੈ, ਜੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਇੱਕ ਲੇਡੀ ਕਾਂਸਟੇਬਲ ਬਠਿੰਡੇ ਤੋਂ ਫੜੀ ਸੀ, ਉਹ ਗਲਤ ਹੀ ਸਹੀ, ਉਹ ਬਾਅਦ ਦੀ ਗੱਲ, ਜੇ ਉਹਦੇ ਤੇ ਇੱਕ ਸਿਪਾਹੀ ਤੇ ਦਿੱਤਾ ਜਾ ਸਕਦਾ ਤੇ ਇਹਦੇ ਤੇ ਵੀ ਦਿੱਤਾ ਜਾਣਾ ਚਾਹੀਦਾ ਪਰਚਾ ਆਮਦਨ ਤੋਂ ਵੱਧ ਜਾਇਦਾਦ ਦਾ।
ਹੂੰ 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 ਹੂੰ
ਆਮਦਨ ਤੁਸੀਂ ਤੁਹਾਡੇ ਕਹਿਣ ਮੁਤਾਬਕ ਢਾਈ ਲੱਖ, ਮੈਂ ਕਹਿੰਦਾ ਤਿੰਨ ਲੱਖ ਲਾ ਲਓ ਤਨਖਾਹ ਹੋਏਗੀ ਮਹੀਨੇ ਦੀ, ਠੀਕ ਹੈ।
ਹੂੰ
ਕੋਈ ਘਰ ਦੀ ਕੋਈ ਘਰ ਵੀ ਜੋ ਵੀ ਕੁਝ ਹੋਏਗਾ, ਕੋਈ ਉਹਦੀ ਇਨਕਮ ਮੰਨ ਲਓ ਕੋਈ ਲੱਖ ਰੁਪਏ ਉਹਦੀ ਵੀ ਹੋਏਗੀ, ਪਰ ਜੋ ਲਗਜ਼ਰੀ ਘਰ ਕੋਠੀ ਚੰਡੀਗੜ੍ਹ ਦੇ ਵਿੱਚ ਜਿਹੜੀ ਦੇਖੀ ਹੈ, ਚੰਡੀਗੜ੍ਹ ਦੇ ਵਿੱਚ ਇੱਕ ਦੁਕਾਨ ਲੈਣ ਵਾਸਤੇ ਬੰਦੇ ਦੇ ਪੰਜਾਬੀ ਕਹਿੰਦੇ ਜੇ ਲੈਣੀ ਹੋਵੇ ਤੇ ਭਾਂਡੇ ਵਿਕ ਜਾਂਦੇ ਨੇ, ਤੇ ਤੁਸੀਂ ਕੋਠੀ ਦੇਖੋ ਕਿੱਡੀ ਲਗਜ਼ਰੀ ਕੋਠੀ, ਫਿਰ ਉਹਦੇ ਵਿੱਚ ਲਗਜ਼ਰੀ ਕਾਰਾਂ, ਬੀ ਐਮ ਡਬਲਯੂ ਕਾਰ ਉੱਥੇ ਖੜੀ ਹੈ, ਫਿਰ ਮਰਸਡੀ ਗੱਡੀਆਂ ਉੱਥੇ ਖੜੀਆਂ, ਇਹ ਪੈਸੇ ਨਾਲ ਆਈਆਂ।
ਹੂੰ ਹੂੰ ਹੂੰ
ਚਲੋ ਇਹ ਤੇ ਆਈਆਂ ਪੈਸੇ ਨਾਲ, ਤੇ ਫਿਰ ਚਲਦੀਆਂ ਵੀ ਤੇ ਤੇਲ ਵੀ ਤੇ ਪੈਸਾ ਪੈਂਦਾ।
ਨਹੀਂ, ਪਰ ਇੱਥੇ ਆਣ ਕੇ ਉਹਨਾਂ ਨੇ ਕੱਲ ਜ਼ਰੂਰ ਇੱਕ ਗੱਲ ਕਹਿ ਤੀ, ਤੁਰੇ ਜਾਂਦੇ ਸੀ, ਮੂੰਹ ਬੰਨਿਆ ਸੀ, ਪਰ ਗੱਲਬਾਤ ਕਰ ਗਏ ਉਹ ਮਾੜੀ ਮੋਟੀ, ਕਹਿੰਦੇ ਕਿ ਹਰ ਇੱਕ ਚੀਜ਼ ਦਾ ਜਵਾਬ ਦਿੱਤਾ ਜਾਊਗਾ, ਜੋ ਜੋ ਸਵਾਲ ਖੜੇ ਹੋ ਰਹੇ ਆ ਹਰ ਸਵਾਲ ਦਾ ਜਵਾਬ ਮਿਲੂਗਾ, ਕੀ ਕਿੱਥੋਂ ਆਇਆ ਕਹਿੰਦੇ ਇਹ ਵੀ ਦੱਸ ਦਿਆਂਗੇ।
ਮੈਂ ਤੇ ਕਹਿਣਾ ਵੀ ਜਦੋਂ ਇਹ ਫੜਿਆ ਗਿਆ ਉਦੋਂ ਤੇ ਜਵਾਬ ਨਹੀਂ ਆ, ਬਾਅਦ ਚੋਂ ਜਵਾਬ ਜੋ ਉੱਥੇ ਜਵਾਬ ਦੇ ਉਹਨਾਂ ਨੇ ਇਨਵੈਸਟੀਗੇਸ਼ਨ 'ਚ ਕਿਉਂ ਨਹੀਂ ਜਵਾਬ ਦਿੱਤਾ ਫਿਰ ਉੱਥੇ?
ਹੂੰ
ਉੱਥੇ ਜਿਹੜੀ ਪੁੱਛ ਪੜਤਾਲ ਚੱਲੀ ਜਦੋਂ ਫੜਿਆ ਉਸ ਤੋਂ ਬਾਅਦ ਕਿੰਨੀ ਦੇਰ ਚੱਲੀ, ਦੂਜੇ ਦਿਨ ਹੀ ਪੇਸ਼ ਕੀਤਾ ਨਾ, ਉਹ ਸਾਰੀ ਪੁੱਛ ਪੜਤਾਲ ਦੇ ਵਿੱਚ ਉਹ ਇਨਵੈਸਟੀਗੇਸ਼ਨ ਦੇ ਵਿੱਚ ਲਿਖਿਆ ਹੋਊਗਾ ਨਾ ਵੀ ਕਿੱਥੋਂ ਫੜਿਆ, ਕੀ ਹੋਇਆ, ਸਾਰਾ ਕੁਝ ਉਹਦੇ ਵਿੱਚ ਹੀ ਲਿਖਿਆ ਹੋਊਗਾ ਨਾ।
ਹੂੰ ਹੂੰ ਹੂੰ
ਜੇ ਜਵਾਬ ਸੀ ਤੇ ਉੱਥੇ ਕਿਉਂ ਨਹੀਂ ਜਵਾਬ ਦਿੱਤਾ ਗਿਆ?
ਹੂੰ
ਆਮਦਨ ਤੋਂ ਵੱਧ ਜ਼ਿਆਦਾ ਦਾ ਪਰਚਾ ਵੀ ਦੇਣਾ ਚਾਹੀਦਾ। ਹੁਣ ਦੇਖੋ ਅਸਲਾ ਨਜਾਇਜ਼ ਘਰੋਂ ਮਿਲਿਆ, ਨਜਾਇਜ਼ ਇੱਕ ਜਾਇਜ਼, ਘੱਟ ਤੋਂ ਘੱਟ ਉਹਦਾ ਜਵਾਬ ਤੇ ਹੈ ਨਾ, ਪਰਚਾ ਬਣਦਾ ਵੀ ਕਿ ਨਹੀਂ ਬਣਦਾ?
ਹੂੰ ਡਬਲ ਬੈਰਲ ਬੰਦੂਕ ਦੀ ਗੱਲ ਚੱਲ ਰਹੀ ਸੀ, ਕਹਿੰਦੇ ਮਿਲੀ ਇੱਕ।
ਹਾਂ ਹਾਂ ਮੈਂ ਨਹੀਂ, ਚਾਰ ਰਫਲ, ਚਾਰ ਅਸਲਾ ਮਿਲਿਆ, ਚਾਰ ਹਾਂ ਚਾਰ ਅਸਲੇ ਮਿਲੇ ਨੇ ਔਰ ਸੌ ਰੌਂਦ ਮਿਲੇ ਨੇ, ਉਹ ਵੀ ਤੇ ਆਰਮ ਐਕਟ ਦਾ ਪਰਚਾ ਬਣਦਾ।
ਅੱਛਾ। ਹੂੰ ਅੱਛਾ। ਹੂੰ
ਮੈਂ ਤਾਂ ਕੱਲ ਵੀ ਕਹਿੰਦਾ, ਮੈਂ ਹੁਣ ਵੀ ਕਹਿੰਦਾ ਔਰ ਗਾਂਹ ਵੀ ਕਹਾਂਗਾ, ਇਹ ਜਿਹੜੇ ਤਿੰਨ ਚਾਰ ਪਰਚੇ ਬਣਦੇ ਨੇ ਇਕੱਠੇ ਦੇਣਗੇ, ਟਾਈਮ ਲੱਗੇਗਾ ਕਿ ਉਹ ਇਨਵੈਸਟੀਗੇਸ਼ਨ ਦਾ ਉਹੀ ਗੱਲ ਵੀ ਉਹਨਾਂ ਨੇ ਪਹਿਲਾਂ ਇਹਨੂੰ ਸਾਂਭਿਆ ਵੀ ਇਹਨੂੰ ਸਾਂਭ ਲਈਏ, ਕੱਲ ਨੂੰ ਇਹ ਸਾਡੇ ਸਿਰ ਇਹ ਬਹਾਨਾ ਨਾ ਪਾ ਕੇ ਮੈਨੂੰ ਅਟੈਕ ਹੋ ਗਿਆ ਜੀ, ਮੈਨੂੰ ਚੱਕਰ ਆ ਗਿਆ ਜੀ, ਮੈਨੂੰ ਫਲਾਣਾ ਹੋ ਗਿਆ, ਢਿੱਗ ਜਾ, ਜੋ ਡਰਾਮਾ ਕਰਦੇ ਹੁੰਦੇ ਨੇ।
ਹੂੰ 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 ਹੂੰ
ਉਹਨਾਂ ਨੇ ਇਸ ਡਰਾਮੇ ਤੋਂ ਦੂਰ ਰਹਿਣ ਦੇ ਬਾਰੇ ਪਹਿਲਾਂ ਇਹਨੂੰ ਸਾਂਭਿਆ ਵੀ ਇਹਨੂੰ ਭੇਜੀਏ ਜੁਡੀਸ਼ੀਅਲ ਕਸਟਡੀ, ਅਗਲੀ ਜਿਹੜੀ ਇਨਵੈਸਟੀਗੇਸ਼ਨ ਫਿਰ ਆਪਾਂ ਖੁੱਲ ਕੇ ਓਪਨਲੀ ਇਨਵੈਸਟੀਗੇਸ਼ਨ ਕਰੀਏ, ਜਿਹਦੇ ਵਿੱਚ ਹੁਣ ਚੱਲ ਰਹੀ ਇਨਵੈਸਟੀਗੇਸ਼ਨ, ਇਹਦੇ ਵਿੱਚ ਹੁਣ ਕਿਹੜੇ ਕਿਹੜੇ ਫਸਦੇ ਨੇ।
ਹੂੰ
ਹੁਣ ਤੁਸੀਂ ਗੱਲ ਤੁਸੀਂ ਇੱਥੇ ਆਉਂਦੇ ਹੋ ਵੀ ਇਹਦੇ ਵਿੱਚ ਕਿਹੜੇ ਕਿਹੜੇ ਫਸਦੇ ਨੇ।
ਹੂੰ ਗੋਤਰਾ ਸਾਹਿਬ, ਇੱਥੇ ਸਵਾਲ ਖੜਦਾ ਆ ਕਿ ਹਰਚਰਨ ਸਿੰਘ ਭੁੱਲਰ ਦੇ ਨਾਲ ਉਹ ਇਕੱਲਾ ਤਾਂ ਨਹੀਂ ਹੋ ਸਕਦਾ। ਜੇ ਜੇ ਐਡਾ ਵੱਡਾ ਨੈਕਸਸ ਚੱਲਦਾ ਪਿਆ ਸੀ ਜਾਂ ਰਿਸ਼ਵਤ ਲਈ ਜਾ ਰਹੀ ਸੀ, ਹੋਰ ਵੀ ਇਹਦੇ ਵਿੱਚ ਸ਼ਰੀਕ ਹੋਣਗੇ, ਜਿਹੜੇ ਅਫਸਰ ਹੋਣਗੇ ਜਾਂ ਸਾਥੀ ਹੋਣਗੇ ਹੇਠਲੇ ਲੈਵਲ ਤੇ, ਉੱਪਰਲੇ ਲੈਵਲ ਦੇ ਉੱਤੇ, ਈਵਨ ਸਰਕਾਰ ਤੱਕ ਵੀ, ਕਿਉਂਕਿ ਹੁਣ ਤਾਂ ਇੱਥੋਂ ਤੱਕ ਤੁਸੀਂ ਵੀ ਕਹਿ ਰਹੇ ਹੋ ਕਮਾਊ ਪੁੱਤ ਹੋ ਸਕਦਾ ਸਰਕਾਰ ਦਾ। ਕਿਵੇਂ ਦੇਖਦੇ ਹੋ, ਕੌਣ ਕੌਣ ਸ਼ਾਮਿਲ ਹੈ ਇਸ ਦੇ ਵਿੱਚ?
ਮੈਂ ਤੁਹਾਨੂੰ ਅੱਗੇ ਦੱਸਾਂ ਗੱਲ ਵੀ ਜੇ ਸੀਨੀਅਰ ਅਫਸਰ ਕੋਈ ਵਿੱਚ ਨਾ ਸ਼ਾਮਲ ਹੋਏ, ਜੇ ਸੀਨੀਅਰ ਅਫਸਰ ਸ਼ਾਮਲ, ਉਹ ਬੋਲਦੇ ਕਿਉਂ ਨਹੀਂ ਪਏ? ਵੀ ਜਿਹੜਾ ਬੋਲਿਆ ਇਹਨੇ ਉਹਦਾ ਹੀ ਨਾਂ ਲੈ ਦੇਣਾ ਵੀ ਇਹ ਵੀ ਨਾਲ ਸੀ ਮੇਰੇ।
ਹੂੰ।
ਸਿਰਫ ਬੋਲਣ ਦਾ ਨਾ ਕਾਰਨ ਇਹੋ ਹੀ ਹੋ ਸਕਦਾ ਅਫਸਰਾਂ ਦਾ, ਕਿਉਂਕਿ ਅਫਸਰਾਂ ਨੂੰ ਸਾਰਾ ਕੁਝ ਜਾਂਦਾ ਸੀ। ਮੈਂ ਤੇ ਗੱਲ ਕਰਦਾ ਵੀ ਪਿੱਛੇ ਛੇ ਸੌ ਕਰੋੜ ਦਾ ਘਪਲਾ ਰੌਲਾ ਪਿਆ ਸੀ ਕਾਂਡ ਦਾ, ਫਗਵਾੜੇ ਫੜੇ ਸੀ ਬੰਦੇ। ਉਦੋਂ ਸੀਐਮ ਸਾਹਿਬ ਕੋਲ ਦਸ ਆਈਪੀਐਸ ਦਾ ਨਾਂ ਗਿਆ ਸੀ ਵੀ ਦਸ ਆਈਪੀਐਸ, ਸੀਐਮ ਸਾਹਿਬ ਕਹਿੰਦੇ ਵੀ ਦੱਸਾਂਗੇ। ਮੇਰੇ ਹਿਸਾਬ ਨਾਲ ਇੱਕ ਤੇ ਫੜਿਆ ਗਿਆ, ਨੌ ਰਹਿ ਗਏ ਨੇ। ਔਰ ਮੈਂ ਸ਼ਾਇਦ ਚਾਰ ਆਈਏਐਸ ਅਫਸਰਾਂ ਦਾ ਵੀ ਨਾਂ ਆਉਂਦਾ ਪਿਆ ਮੇਰੇ ਕੋਲ, ਆ ਜਾਏਗਾ ਮੇਰੇ ਕੋਲ, ਮੇਰੇ ਕੋਲ ਆ ਜਾਏਗੀ, ਪਰ ਮੈਂ ਨਾਂ ਸਰਕਾਰ ਦੇ ਨਾਂ ਆਪੇ ਹੀ ਲੈਣ ਤੇ ਚੰਗੀ ਗੱਲ ਹੈ।
ਹੂੰ
ਮਤਲਬ ਇੰਨੇ ਕੁ ਬੰਦੇ ਇਹਦੇ ਵਿੱਚ ਇਨਵੋਲਵ ਜਿਹੜੇ ਅਫਸਰ ਸਾਡੇ ਆਫਟਰ ਕਿਤੇ ਹੈਗੇ ਨੇ। ਹੁਣ ਸਾਹਮਣੇ ਕਿਉਂ ਨਹੀਂ ਆਉਂਦਾ ਪਿਆ? ਉਹ ਕੁਝ ਦੇਰ ਬਾਅਦ ਸਾਹਮਣੇ ਆਪਣੇ ਆਪ ਹੀ ਆ ਜਾਏਗਾ, ਉਹ ਤੁਸੀਂ ਸਾਰੇ ਦੇਖ ਹੀ ਲੈਣਾ, ਉਹ ਆ ਜਾਣਾ ਸਾਹਮਣੇ।
ਹੂੰ ਹੂੰ।
ਤੇ ਜੇ ਅਫਸਰ ਵਿੱਚ ਇਨਵੋਲਵ ਤਾਂ ਹੀ ਆਉਣਗੇ, ਉਦਾਂ ਤੇ ਆ ਨਹੀਂ ਜਾਣਾ।
ਨਹੀਂ, ਡੀਜੀਪੀ ਡੀਜੀਪੀ ਨੇ ਵੀ ਕੋਈ ਪੋਸਟ ਨਹੀਂ ਪਾਈ। ਨਹੀਂ ਤਾਂ ਜਦੋਂ ਵੀ ਕੋਈ ਵੱਡੀ ਕਾਰਵਾਈ ਕੀਤੀ ਜਾਂਦੀ ਹੈ ਤੇ ਡੀਜੀਪੀ ਸਾਹਿਬ ਪੋਸਟ ਪਾ ਦਿੰਦੇ, ਕੋਈ ਰਿਕਵਰੀ ਹੋਵੇ ਪੋਸਟ ਪੈਂਦੀ ਹੈ, ਮਤਲਬ ਐਕਟਿਵ ਰਹਿੰਦੇ ਸੋਸ਼ਲ ਮੀਡੀਆ ਦੇ ਉੱਤੇ।
ਬਿਲਕੁਲ,
ਨਾ ਕੋਈ ਬਿਆਨ ਦਿੱਤਾ, ਨਾ ਕੋਈ ਪੋਸਟ ਪਈ ਹੈ। ਫਿਰ ਇਹ ਇਹ ਤਾਂ ਬਹੁਤ ਵੱਖਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਬਈ।
ਕਿਉਂਕਿ ਡੀਜੀਪੀ ਸਾਹਿਬ ਜਦੋਂ ਤਿਰਾਨਵੇਂ ਦੇ ਵਿੱਚ ਇਹ ਡੀਐਸਪੀ ਭਰਤੀ ਹੋਇਆ, ਡੀਜੀਪੀ ਸਾਹਿਬ ਸ਼ਾਇਦ ਉਦੋਂ ਮੇਰੇ ਹਿਸਾਬ ਨਾਲ ਐਸਐਸਪੀ ਰੈਂਕ ਤੇ ਹੋਣੇ, ਠੀਕ ਹੈ ਨਾ?
ਅੱਛਾ ਜੀ,
ਤੇ ਆਫਟਰ ਇਹਨਾਂ ਦੇ ਫਾਦਰ ਦੇ ਅੰਡਰ ਨੌਕਰੀ ਵੀ ਕੀਤੀ ਹੋਣੀ ਉਹਨਾਂ ਨੇ, ਕਿਉਂਕਿ ਜੇ ਉਦੋਂ ਡੀਆਈਜੀ ਤੇ ਨੈਚੁਰਲੀ ਗੱਲ।
ਅੱਛਾ। ਹੂੰ
ਤੇ ਡੀਜੀਪੀ ਸਾਹਿਬ, ਮੈਂ ਤੇ ਇੱਕ ਗੱਲ ਕਹਿਣਾ, ਫਿਰ ਮਹਿਕਮੇ ਦਾ ਲਿਹਾਜ਼ ਕਰਦੇ ਹੋਣਗੇ ਵੀ ਇਹਦਾ ਲਿਹਾਜ਼ ਕਰੀਏ ਵੀ ਹੁਣ ਇਹਦਾ ਬਿਆਨ ਕੀ ਦਈਏ।
ਹੂੰ ਹੂੰ
ਜੇ ਬਿਆਨ ਇਹਦੇ ਹੱਕ 'ਚ ਦਿੰਦੇ ਤਾਂ ਵੀ ਮਰਦੇ ਆ, ਜੇ ਵਿਰੁੱਧ ਦਿੰਦੇ ਤਾਂ ਵੀ ਮਰਦੇ ਆ।
ਹੂੰ।
ਦੋਵਾਂ ਹੀ ਵਿਰੁੱਧ ਦਿੰਦੇ ਤੇ ਉਹ ਨਾਂ ਲਏਗਾ ਵੀ ਡੀਜੀਪੀ ਨੂੰ ਵੀ ਮੈਂ ਹਿੱਸਾ ਦੇਣਾ।
ਅੱਛਾ, ਬਿਊਰੋਕ੍ਰੇਸੀ ਤੋਂ ਹਟ ਕੇ ਹੁਣ ਸਰਕਾਰ ਵੱਲ ਵੀ ਆ ਜਾਈਏ ਜਾਂ ਪੁਰਾਣੀਆਂ ਸਰਕਾਰਾਂ ਵੱਲ ਵੀ ਆ ਜਾਈਏ, ਇਹ ਇਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਹੈ, ਇਸ ਤੋਂ ਪਹਿਲਾਂ ਕਾਂਗਰਸ ਵੀ ਰਹੀ ਹੈ, ਉਹਦੇ ਵਿੱਚ ਵੀ ਕਹਿੰਦੇ ਖਾਸੀਆਂ ਇਹਨਾਂ ਨੂੰ ਪ੍ਰਮੋਸ਼ਨਾਂ ਮਿਲੀਆਂ ਨੇ, ਐਸਐਸਪੀ ਤੋਂ ਡੀਆਈਜੀ ਮੈਨੂੰ ਲੱਗਦਾ ਉਸੇ ਵੇਲੇ ਬਣੇ ਆ, ਤੇ ਉਸ ਤੋਂ ਪਹਿਲਾਂ ਵੀ ਅਕਾਲੀਆਂ ਵੇਲੇ ਵੀ ਖਾਸੀ ਕਹਿੰਦੇ ਗੱਲਬਾਤ ਰਹੀ ਹੈ। ਬਿਕਰਮ ਸਿੰਘ ਮਜੀਠੀਆ ਨਾਲ ਕਹਿੰਦੇ ਚੰਗੀ ਰਸੂਖਦਾਰੀ ਰਹੀ ਹੈ, ਇਹ ਵੀ ਸੁਣਨ ਨੂੰ ਕਿਤੋਂ ਮਿਲ ਰਿਹਾ।
ਤੁਸੀਂ ਮਜੀਠੀਆ ਵਾਲੀ ਗੱਲ ਦਾ ਤੁਸੀਂ ਦੇਖ ਲਓ ਵੀ ਉਸ ਵੇਲੇ ਦੀ ਇਨਕੁਆਇਰੀ ਦੀ ਸਿੱਟ ਇਹ ਬਣਾਇਆ, ਸਿੱਟ ਦਾ ਇਹ ਮੈਂਬਰ ਸੀ, ਉਹ ਸਿੱਟ ਦੇ ਵਿੱਚ ਰਿਜ਼ਲਟ, ਹਾਂ ਮੈਂ ਉਹੀ ਗੱਲ ਆ ਵੀ ਮੇਨ ਇਹ ਉਸ ਸਿੱਟ ਦਾ ਮੁਖੀ ਸੀ ਔਰ ਸਿੱਟ ਦਾ ਰਿਜ਼ਲਟ ਕੁਝ ਵੀ ਨਹੀਂ।
ਮੁਖੀ ਸੀ, ਇਨਫੈਕਟ ਮੁਖੀ ਸੀ ਜੀ। ਹੂੰ ਹੂੰ ਹੂੰ
ਇਹਦਾ ਮਤਲਬ ਇਹ ਅਕਾਲੀਆਂ ਦਾ ਖਾਸ ਹੋਇਆ।
ਹੂੰ
ਇੱਕ ਕੱਲ ਹੋਰ ਇੰਟਰਵਿਊ ਚੱਲਦੀ ਪਈ ਸੀ ਆਪਣੇ ਸੁਖਬੀਰ ਬਾਦਲ ਜੀ ਦੀ, ਕਹਿੰਦੇ ਵੀ ਇਹ ਜਨਾਨੀਆਂ ਦਾ ਵੀ ਚੰਗਾ ਸ਼ੌਕੀਨ ਸੀ, ਜਿਹਦੇ ਵਿੱਚ ਕਿਹਾ ਵੀ ਜਦੋਂ ਸੰਗਰੂਰ ਤੋਂ ਬਦਲ ਗਿਆ ਤੇ ਕਿੱਥੇ ਜਾਊ।
ਹੂੰ। ਨਹੀਂ, ਮੈਂ ਮੈਂ ਸੱਚੀਓ ਕਹਾਂ, ਮੈਂ ਇਹ ਸਵਾਲ ਪੁੱਛਣਾ ਸੀਗਾ, ਪਰ ਮੇਰੇ ਮੇਰੇ ਜ਼ਿਹਨ ਚ ਐ ਸੀ ਕਿ ਕਿਤੇ ਔਕਵਰਡ ਜਿਹਾ ਨਾ ਲੱਗੇ, ਪਰ ਸੁਣਨ ਨੂੰ ਆਇਆ ਸੀ ਕਿ ਖਾਸਾ ਸ਼ੌਕੀਨ ਬੰਦਾ ਰਿਹਾ ਹੈ।
ਉਹ ਸਵਾਲ ਤੇ ਔਕਵਰਡ ਜਿਹਾ ਲੱਗਦਾ। ਹਾਂ ਆਹੋ, ਤੇ ਜੇ ਸ਼ੌਕੀਨ ਬੰਦਾ ਰਿਹਾ, ਕੱਲ ਸੁਣਿਆ ਮੈਂ ਕਹਿੰਦੇ ਜੇ ਉੱਥੋਂ ਬਦਲ ਗਿਆ ਤੇ ਫੇਰ ਕੀ, ਉਹ ਕਹਿੰਦਾ ਇਹ ਤੇ ਬਦਲ ਗਿਆ, ਪਰ ਜਿਹੜੀਆਂ ਬਾਕੀ ਬੀਬੀਆਂ ਹੁਣ ਜਿੰਨਾ ਕਹੋ ਲਫ਼ਜ਼ ਮੈਂ ਬੋਲ ਨਹੀਂ ਸਕਦਾ, ਇਹ ਕਿੱਥੇ ਜਾਣਗੀਆਂ?
ਹਾਂ, ਹੂੰ, ਕਹਿੰਦੀ ਲਿਹਾਜ਼ਦਾਰੀ ਸੀ।
ਲਿਹਾਜ਼ਦਾਰੀ ਸੀ ਇਹਦੀ, ਮਤਲਬ ਕਿੱਥੇ ਜਾਣਗੇ, ਐਡਾ ਮਾੜੇ ਕਰੈਕਟਰ ਦਾ ਸੀ।
ਹਾਂ ਹਾਂ ਹੂੰ
ਇੱਥੋਂ ਤੱਕ ਮੈਂ ਅੱਗੇ ਵੀ ਕਿਹਾ ਵੀ ਉਹ ਲੇਡੀ ਨੂੰ ਇੰਨਾ ਹਰਾਸ ਕੀਤਾ ਸੀ ਜੀਰਕਪੁਰ ਤੋਂ, ਉਹਨੇ ਹਾਈ ਕੋਰਟ ਦੇ ਵਿੱਚੋਂ ਹਾਰ ਕੇ ਲਿਖਤੀ ਲਿਆ ਵੀ ਇਹ ਬੰਦਾ ਜਦੋਂ ਤੱਕ ਆਇਆ ਜੀਰਕਪੁਰ ਚ ਨਹੀਂ ਵੜਿਆ।
ਹੂੰ ਮੈਨੂੰ ਲੱਗਿਆ ਮੈਨੂੰ ਲੱਗਦਾ ਤੁਸੀਂ ਕੱਲ ਇੱਕ ਵਾਰੀ ਆਖਿਆ ਸੀ ਕਿ ਸੰਗਰੂਰ ਵਿੱਚ ਵੀ ਕੋਈ ਇਦਾਂ ਦਾ ਸਿਚੁਏਸ਼ਨ ਬਣੀ ਸੀਗੀ, ਉਹ ਉਹ ਡੇਰਾ ਬੱਸੀ ਤੋਂ ਸੰਗਰੂਰ ਹੀ ਸ਼ਾਇਦ ਟ੍ਰਾਂਸਫਰ ਹੋਇਆ ਸੀ ਉਹਨਾਂ ਦਾ, ਤਾਂ ਉਦੋਂ ਦੀ ਗੱਲ ਆ ਉਹ।
ਉਹ ਤੁਹਾਨੂੰ ਉਹ ਮੈਂ ਕੱਲ ਦੱਸੀ ਤੁਹਾਨੂੰ ਵੀ ਸੰਗਰੂਰ, ਹਾਂ, ਕਿਉਂਕਿ ਉੱਥੇ ਵੀ ਇਹਦਾ ਕੰਮ ਸਾਰੇ ਜਿਹੜੇ ਨਾ ਇੱਕ ਰੱਜੇ ਪੁੱਜੇ ਘਰ ਦਾ ਬੰਦਾ ਹੋਵੇ, ਮੈਂ ਕਹਿ ਦਈਏ ਵੀ ਇੱਕ ਡੀਜੀਪੀ ਦਾ ਮੁੰਡਾ ਹੋਵੇ ਤੇ ਯਾਰ ਭੁੱਖ ਉਹ ਏਡੀ ਖਿਲਾਰਦਾ ਹੋਵੇ ਵੀ ਜਿਹਨੂੰ ਕਹਿੰਦਾ ਜਿਹਦੇ ਗਲ ਪੈਂਦਾ, ਜਿਹਨੂੰ ਪੈਸੇ ਮੰਗੀ ਜਾਂਦਾ ਪੈਸੇ, ਇੰਨਾ ਕੁ ਉਹਨੇ ਬੁਰੀ ਹਾਲਤ ਕੀਤੀ ਜਨਤਾ ਦੀ ਕਿ ਤੁਸੀਂ ਦੇਖੋ ਕਿੰਨੇ ਨੋਟ ਪਏ ਨੇ ਅਜੇ।
ਬਿਲਕੁਲ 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 ਬਿਲਕੁਲ। ਹੂੰ ਹੂੰ
ਮੈਂ ਕਹਿੰਦਾ ਬੈਂਕਾਂ ਦੇ ਵਿੱਚੋਂ ਅਜੇ ਉਹ ਤੇ ਖੁਲਾਸਾ ਹੋਣਾ, ਉਹ ਅਜੇ ਇਨਵੈਸਟੀਗੇਸ਼ਨ ਚੱਲ ਰਹੀ, ਉਹ ਖੁੱਲ ਕੇ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਏਗਾ। ਉਹ ਚੀਜ਼ਾਂ ਨੂੰ ਟਾਈਮ ਲੱਗੇਗਾ ਕਿਸੇ ਚੀਜ਼ ਨੂੰ ਰਿਕਵਰੀ ਕਰਨ ਵਾਸਤੇ, ਅਜੇ ਲੋਕਰ ਖੁੱਲ੍ਹਣੇ ਬੈਂਕ ਦੇ, ਕਈ ਕੁਝ ਖੋਲ੍ਹਣਾ, ਇਹ ਸਾਰਾ ਕੁਝ ਸਾਹਮਣੇ ਆਏਗਾ, ਠੀਕ ਹੈ ਨਾ। ਇਹ ਚੀਜ਼ਾਂ ਨੂੰ ਟਾਈਮ ਲੱਗੇਗਾ ਔਰ ਸੱਚ ਸਾਹਮਣੇ ਲਿਆ ਕੇ, ਕਿਉਂਕਿ ਸੀਬੀਆਈ ਦੇ ਕੋਲ ਗਿਆ ਜਿਹੜਾ, ਸੀਬੀਆਈ ਦੀ ਕੋਰਟ ਵੀ ਆਪਣੀ, ਉਹ ਇਨਵੈਸਟੀਗੇਸ਼ਨ ਵਿੱਚ ਸਭ ਕੁਝ ਆਪਣਾ, ਉਹਨਾਂ ਨੇ ਉਹੀ ਗੱਲ ਵੀ ਕੋਈ ਬੰਦਾ ਅੰਦਰ ਆਉਣ ਨਹੀਂ ਦੇਣਾ, ਉਹਨੇ ਆਪਣੀ ਇਨਵੈਸਟੀਗੇਸ਼ਨ ਸਾਰਾ ਕੁਝ ਖੋਲ ਕੇ ਲਿਆ ਕੇ ਜਨਤਾ ਦੇ ਸਾਹਮਣੇ ਰੱਖ ਦੇਣਾ ਤੇ ਜਨਤਾ ਇਹੋ ਇਨਸਾਫ ਮੰਗਦੀ ਹੈ। ਔਰ ਮੈਂ ਇੱਕ ਗੱਲ ਹੋਰ ਵੀ ਕਰਨਾ ਚਾਹੁੰਦਾ ਕਿ ਸਾਡੇ ਕੁਝ ਅਫਸਰ ਲੌਬੀ ਲਾ ਲਓ ਜਾਂ ਸਾਡੀ ਸਰਕਾਰ ਲਾ ਲਓ, ਕਿ ਉਹਨਾਂ ਕੋਲ ਜਿਹੜੀ ਮੌਕੇ ਦੀ ਸਰਕਾਰ ਹੈ, ਜ਼ੀਰੋ ਟੋਲਰੈਂਸ ਹੁਣ ਕਿੱਥੇ ਗਈ ਹੈ? ਹੁਣ ਕਿਉਂ ਨਹੀਂ ਡਿਸਮਿਸ? ਕਿੰਨੇ ਆਈਪੀਐਸ ਪਰਚੇ ਨੇ ਅਫਸਰਾਂ ਦੇ ਉੱਤੇ, ਹੋਰ ਵੀ ਆਈਪੀਐਸ ਦੇ ਆਪਣੇ, ਹੁਣ ਕਿਉਂ ਨਹੀਂ ਡਿਸਮਿਸ ਹੁੰਦੇ? ਇਹ ਚੀਜ਼ਾਂ ਵੱਲ ਧਿਆਨ ਦਿਓ, ਕਿਉਂਕਿ ਜੇ ਇਹੋ ਹੀ ਜਿਹੜੇ ਪੰਜ ਚਾਰ ਹੁਣ ਆਈਪੀਐਸ ਲਾਏ ਨੇ ਤੁਸੀਂ ਪੰਜਾਬ ਦੇ ਵਿੱਚ, ਕੋਈ ਡੀਆਈਜੀ ਲਾਇਆ, ਕੋਈ ਸੀਪੀ ਲਾਇਆ, ਇਹਨਾਂ ਤੋਂ ਇਲਾਵਾ ਪੰਜਾਬ ਦੇ ਆਈਪੀਐਸ ਜਿੰਨੇ ਹੈਗੇ ਨੇ ਉਹਨਾਂ ਨੂੰ ਕਿਤੇ ਹੋਰ ਭੇਜ ਦਿਓ, ਉਹਨਾਂ ਨੂੰ ਕਹੀਏ ਵੀ ਤੁਸੀਂ ਪੰਜਾਬ ਤੋਂ ਛੁੱਟੀ ਚੱਲ ਜਾਓ, ਤੁਹਾਡੀ ਲੋੜ ਨਹੀਂ, ਜਦੋਂ ਤੁਹਾਡੀ ਲੋੜ ਪੈ ਗਈ ਤੁਹਾਨੂੰ ਵਾਪਸ ਬੁਲਾ ਲਾਂਗੇ।
ਅੱਛਾ ਗੋਤਰਾ ਸਾਹਿਬ, ਅਸੀਂ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਗੱਲ ਕਰਦੇ ਸੀ, ਮੈਨੂੰ ਬਾਈ ਚਾਂਸ ਚੇਤਾ ਆ ਗਿਆ, ਕੱਲ ਮੈਂ ਕਿਸੇ ਤੋਂ ਸੁਣਦਾ ਸੀਗਾ, ਕੋਈ ਸੀਨੀਅਰ ਪੱਤਰਕਾਰ, ਬੜੇ ਉੱਘੇ ਪੱਤਰਕਾਰ ਨੇ, ਉਹ ਕਹਿੰਦੇ ਕਿ ਜਦੋਂ ਇੰਟਰੋਗੇਸ਼ਨ ਚੱਲਦੀ ਸੀ ਨਾ, ਜਦੋਂ ਪਟਿਆਲੇ ਸੱਦਿਆ ਜਾਂਦਾ ਸੀ, ਪੁਲਿਸ ਲਾਈਨ ਸੱਦਿਆ ਜਾਂਦਾ ਸੀ, ਅੰਦਰ ਕਹਿੰਦੇ ਬੁਲਾ ਤਾਂ ਲੈਂਦੇ ਸੀ ਬੜੇ ਹੋਝ ਦੇ ਨਾਲ ਕਿ ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਬੁਲਾ ਲਿਆ, ਪਰ ਅੰਦਰ ਕਹਿੰਦੇ ਚਾਹ ਪਿਆਲਾ ਹੀ ਚੱਲਦਾ ਰਿਹਾ।
ਮੈਂ ਤਾਂ ਤੁਹਾਨੂੰ ਅੱਗੇ ਦੱਸਿਆ ਵੀ ਤਾਂ ਹੀ ਤਾਂ ਕੋਈ ਆਪੋਜੀਸ਼ਨ ਪਾਰਟੀ ਵਾਲਾ ਕੋਈ ਬੋਲਿਆ ਨਹੀਂ ਇਹਨਾਂ ਦੇ ਵਿਰੁੱਧ।
ਹਾਂ ਹਾਂ
ਹੁਣ ਬੋਲੇ ਕਿਹੜਾ? ਕਿਉਂਕਿ ਸਾਰਿਆਂ ਨੂੰ ਉਹੀ ਗੱਲ ਵੀ ਜਿਹੜੇ ਆ ਬੈਗ ਭਰ ਕੇ ਸਾਰਿਆਂ ਨੂੰ ਜਾਂਦੇ ਸੀ,
ਮੇਨ ਸਟ੍ਰੀਮ ਕੋਈ ਲੀਡਰ ਨਹੀਂ ਬੋਲਿਆ, ਭਾਵੇਂ ਕਾਂਗਰਸ ਦਾ ਹੋਵੇ, ਭਾਵੇਂ ਉਹ ਅਕਾਲੀਆਂ ਦਾ ਹੋਵੇ।
ਉਹ ਬੋਲੇ ਤਾਂ ਨਹੀਂ, ਬੋਲਣਾ ਕੌਣ ਆ? ਬੈਗ ਜਦੋਂ ਐਡਾ ਜਿਹੜਾ ਬੈਗ ਫੜਿਆ ਉਹ ਉਹਦੇ ਕਿਹੜਾ ਬੈਗ, ਜਿਹੜਾ ਬੈਗ ਫੜਿਆ ਗਿਆ ਉਹ ਬੈਗ ਭਰ ਕੇ ਇਦਾਂ ਹੀ ਇਹਨਾਂ ਕੋਲ ਸਰਕਾਰਾਂ ਕੋਲ ਜਾਂਦਾ ਸੀ, ਤਾਂ ਹੁਣ ਤਾਂ ਹੀ ਸਰਕਾਰ ਦਾ ਕੋਈ ਬੋਲਿਆ ਨਹੀਂ। ਮੈਂ ਤਾਂ ਕਹਿੰਦਾ ਸਰਕਾਰ ਦਾ ਬੋਲ ਕੇ ਕੋਈ ਕਵੇ।
ਹੂੰ ਹੂੰ ਹੂੰ
ਆਹ ਦੇਖੋ, ਆਹ ਮਜੀਠੀਏ ਦੇ ਨਾਲ ਫੋਟੋ ਦੇਖ ਲਓ ਤੁਸੀਂ, ਆਹ ਮਜੀਠੀਏ ਦੇ ਨਾਲ ਮਜੀਠੀਏ ਦਾ ਖਾਸ ਚਹੇਤਾ ਤਾਂ ਹੀ ਫੋਟੋ ਤੇ।
ਹੂੰ
ਮੈਂ ਪੋਲੀਟੀਕਲ ਲਾਈਨ ਵਾਲੇ ਪਾਸੇ ਨਹੀਂ ਜਾਣਾ ਚਾਹੁੰਦਾ, ਪਰ ਫਿਰ ਵੀ ਤੁਹਾਨੂੰ ਮੈਂ ਦੱਸਦਾ ਵੀ ਇਹ ਚੀਜ਼ਾਂ ਸਾਰੀਆਂ ਵੱਲ ਧਿਆਨ ਦਿਓ ਤੇ ਸਰਕਾਰ ਨੂੰ ਬੇਨਤੀ ਕਰਦਾ ਵੀ ਜ਼ੀਰੋ ਟੋਲਰੈਂਸ ਦਾ ਜਿਹੜਾ ਕੰਮ ਕਰਦੇ ਹੋ ਉੱਤੇ ਲਿਆਓ।
ਹੂੰ ਹੂੰ
ਇਹੋ ਜਿਹੇ ਜਿਹੜੇ ਕੁਝ ਅਫਸਰ ਲੱਗੇ ਇਹਨਾਂ ਨੂੰ ਬਦਲ ਕੇ ਦੂਜਿਆਂ ਨੂੰ ਵੀ ਮੌਕਾ ਦਿੱਤਾ ਜਾਵੇ।
ਹੂੰ
ਕੱਲ ਨੂੰ ਉਹੀ ਗੱਲ ਫਿਰ ਉਹ ਕਹਿਣ ਵੀ ਹੁਣ ਇਹ ਜਿਹੜੇ ਅਫਸਰ ਬਦਲੇ ਇਹਨਾਂ ਲੁੱਟ ਕੇ ਖਾ ਲਿਆ, ਬਾਕੀ ਰਹਿੰਦਾ ਖੁੰਦਾ ਪੰਜਾਬ ਆਹੀ ਲੁੱਟ ਰਹੀ ਹੈ।
ਹੂੰ
ਮੈਂ ਬੇਨਤੀ ਕਰਦਾ ਸਰਕਾਰ ਨੂੰ, ਮੈਂ ਸਾਰਿਆਂ ਨੂੰ ਕਿ ਪੰਜਾਬ ਨੂੰ ਜਿਹੜਾ ਪੰਜਾਬ ਦਾ ਕਰਜ਼ਾ ਹੈ, ਜਿੰਨੇ ਕੁ ਆਈਏਐਸ ਦਾ ਆਈਪੀਐਸ ਹੈਗੇ ਨਾ, ਇਹ ਕਰਜ਼ਾ ਸਾਰਾ ਇਹਨਾਂ ਦੀ ਪ੍ਰਾਪਰਟੀ ਤੇ। ਜਦੋਂ ਇਹ ਆਉਂਦੇ ਨਾ, ਟ੍ਰੇਨ ਦੇ ਉੱਤੇ ਆਉਂਦੇ ਨੇ ਤੇ ਇੱਕ ਗੱਡੀ ਇਹਨਾਂ ਨੂੰ ਰਿਸੀਵ ਕਰਨ ਜਾਂਦੀ, ਤੇ ਜਦੋਂ ਵਾਪਸ ਜਾਣਾ ਤੇ ਮੇਰੇ ਖਿਆਲ ਉਹੀ ਟ੍ਰੇਨ ਭਰ ਕੇ ਇਹਨਾਂ ਕੋਲ ਜਾ ਸਕਦੀ ਸਮਾਨ ਦੀ, ਜਿੰਨਾ ਕੁ ਕਮਾਈ ਕਰ ਲੈਂਦੇ।
ਇਹ ਸਿਚੁਏਸ਼ਨ ਪਹਿਲਾਂ ਹੁਣ ਵੇਖਣ ਵਾਲੀ ਗੱਲ ਹੈ ਕਿ ਆਖਿਰਕਾਰ ਸੀਬੀਆਈ ਦੇ ਪ੍ਰੋਬ ਦੇ ਵਿੱਚੋਂ ਨਿਕਲੂਗਾ ਕੀ। ਚੌਦਾਂ ਦਿਨਾਂ ਦੀ ਹਿਰਾਸਤ ਤਾਂ ਜ਼ਰੂਰ ਹੈਗੀ ਹੈ, ਨਿਆਂਇਕ ਹਿਰਾਸਤ ਵਿੱਚ ਹੈ, ਪਰ ਇਹ ਵੀ ਹੁਣ ਮੰਗ ਉੱਠ ਰਹੀ ਹੈ ਕਿ ਜੁਡੀਸ਼ੀਅਲ ਪ੍ਰੋਬ ਦਿੱਤਾ ਜਾਵੇ, ਨਿਆਂਇਕ ਜਾਂਚ ਦਿੱਤੀ ਜਾਵੇ ਇਸ ਮਾਮਲੇ ਦੀ। ਨਾਲੋਂ ਨਾਲ ਬਹੁਤ ਕੁਝ ਚੱਲ ਰਿਹਾ ਹੈ। ਕੇਂਦਰੀ ਏਜੰਸੀ ਹੈ, ਕੇਂਦਰੀ ਏਜੰਸੀ ਦੇ ਆਪਣੇ ਢੰਗ ਹੈਗੇ ਆ। ਆਉਂਦੇ ਸਮੇਂ ਦੇ ਵਿੱਚ ਹੋਰ ਏਜੰਸੀਜ਼ ਵੀ ਇਨਵੋਲਵਡ ਹੋ ਸਕਦੀਆਂ। ਇਹ ਵੀ ਸੂਹ ਮਿਲੀ ਹੈ ਕਿ ਈਡੀ ਵਿੱਚ ਇਨਵੋਲਵ ਹੋ ਸਕਦੀ ਹੈ ਜਾਂ ਹੋਰ ਵੱਡੇ ਪੱਧਰ ਦੇ ਉੱਤੇ ਜਾਂਚ ਸ਼ੁਰੂ ਹੋ ਸਕਦੀ ਹੈ। ਜੋ ਵੀ ਹੈ ਉਹ ਨਾਲੋਂ ਨਾਲ ਚੱਲਦਾ ਪਿਆ ਔਰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi.